ਸੰਦੀਪ ਜੀਤ ਕਮੇਡੀਅਨ ਨਾਮ ਹੈ ਪਤੀਲਾ ਜੀ। ਜਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲ੍ਹੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ। ਚੈਨੀਆਂ ਪੁਰਾਣੀਆਂ ਲਈਆਂ ਸੀ, ਰੇਟ ਤੋਂ ਵੱਧ 50,000 ਰੁਪਏ ਕੈਸ਼।
ਕੈਸ਼ ਵਗੈਰਾ ਸੀ? ਠੀਕ ਹੈ।
ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲ੍ਹਿਆ ਉੱਦਾਂ ਉੱਦਾਂ ਬੰਦ ਕਰਕੇ ਗਿਆ। ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ ਉਹ ਉਹਦੇ ਕੋਲ ਖੁੱਲ੍ਹੀ ਨਹੀਂ, ਕਿਉਂਕਿ ਉਹ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲ੍ਹਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਮਸ਼ਹੂਰ ਪੰਜਾਬੀ ਕਮੇਡੀਅਨ ਪਤੀਲਾ ਦੇ ਘਰ ਹੋਈ ਲੱਖਾਂ ਦੀ ਚੋਰੀ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਜਲੰਧਰ ਦੇ ਰਹਿਣ ਵਾਲੇ ਮਸ਼ਹੂਰ ਕਮੇਡੀਅਨ ਪਤੀਲਾ ਦੇ ਘਰ ਚੋਰੀ ਹੋ ਗਈ ਹੈ ਤੇ ਚੋਰੀ ਦੀ ਸਾਰੀ ਘਟਨਾ ਇਹ CCTV ਕੈਮਰੇ ਵਿੱਚ ਵੀ ਕੈਦ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਮੇਡੀਅਨ ਪਤੀਲਾ ਨੇ ਦੱਸਿਆ ਕਿ ਉਹ ਘਰ ਤੋਂ ਬਾਹਰ ਕਿਸੇ ਕੰਮ ਦੇ ਲਈ ਗਏ ਹੋਏ ਸੀ, ਤਾਂ ਜਦੋਂ ਵਾਪਸ ਆ ਕੇ ਦੇਖਿਆ ਤਾਂ ਘਰ ਦੇ ਸਾਰੇ ਲੋਕ ਟੁੱਟੇ ਹੋਏ ਸੀ, ਤਾਂ ਸ਼ੱਕ ਹੋਇਆ, ਤਾਂ ਜਦੋਂ ਦੇਖਿਆ ਤੇ ਅਲਮਾਰੀ ਦਾ ਸਮਾਨ ਵੀ ਖਿਲਰਿਆ ਹੋਇਆ ਸੀ ਤੇ ਉਸ ਦੇ ਵਿੱਚ ਪਏ ਗਹਿਣੇ ਵੀ ਗਾਇਬ ਸੀ। ਤਾਂ ਜਦੋਂ ਲੋਕਰ ਦੇਖਿਆ ਤਾਂ ਲੋਕਰ ਦੇ ਵਿੱਚ 50,000 ਰੁਪਇਆ ਵੀ ਗਾਇਬ ਸੀ। ਤੇ ਪਤੀਲਾ ਦੇ ਮੁਤਾਬਕ ਕਿ ਚੋਰ ਉਹਨਾਂ ਦੇ ਲੱਖਾਂ ਰੁਪਏ ਦੇ ਗਹਿਣੇ ਤੇ 50,000 ਰੁਪਇਆ ਕੈਸ਼ ਚੋਰੀ ਕਰਕੇ ਫਰਾਰ ਹੋ ਗਏ ਨੇ।
ਜੀ ਸਰ, ਕੀ ਨਾਮ ਆਪਣਾ ਜੀ?
ਸੰਦੀਪ ਜੀਤ ਕਮੇਡੀਅਨ ਨਾਮ ਹੈ ਪਤੀਲਾ ਜੀ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ ਫਿਰ ਜੀ?
CCTV check ਕੀਤਾ ਜੀ, ਆ ਕੇ ਲੱਗਾ ਇੱਥੇ ਇੱਕ ਪੇਚਕਸ ਅਣਪਛਾਤਾ ਨਜ਼ਰ ਆਇਆ ਸੀਗਾ ਤੇ ਬੱਚਿਆਂ ਨੇ ਕਿਹਾ ਪਾਪਾ ਇਹ ਪੇਚਕਸ ਤਾਂ ਆਪਣਾ ਹੈ ਨਹੀਂਗਾ।
ਜੀ।
ਮੈਨੂੰ ਇੱਕਦਮ ਸ਼ੱਕ ਪਿਆ, ਮੈਂ ਕਿਹਾ ਦੇਖੋ ਕੋਈ ਨੁਕਸਾਨ ਤਾਂ ਨਹੀਂ ਹੋਇਆ।
ਜੀ।
ਜਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲ੍ਹੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ।
ਕਰੀਬ ਕਿੰਨਾ ਨੁਕਸਾਨ ਹੋ ਗਿਆ ਆਪਣੇ?
ਚੈਨੀਆਂ ਪੁਰਾਣੀਆਂ ਲਈਆਂ ਸੀ, ਰੇਟ ਤੋਂ ਵੱਧ 50,000 ਰੁਪਏ ਕੈਸ਼।
ਕੈਸ਼ ਵਗੈਰਾ ਸੀ? ਤੇ CCTV photo 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ ਬਾਹਰ?
ਇੱਕ ਬੰਦਾ ਨਜ਼ਰ ਆ ਰਿਹਾ ਜੀ, ਬਿਨਾਂ ਮੂੰਹ ਢੱਕੇ ਤੋਂ ਬੜੇ ਸ਼ਰੇਆਮ ਆਇਆ, ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲ੍ਹਿਆ ਉੱਦਾਂ ਉੱਦਾਂ ਬੰਦ ਕਰਕੇ ਗਿਆ।
ਠੀਕ ਹੈ।
ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ ਉਹ ਉਹਦੇ ਕੋਲ ਖੁੱਲ੍ਹੀ ਨਹੀਂ, ਕਿਉਂਕਿ ਉਹ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲ੍ਹਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਤੇ ਸਰ ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, 1 ਵਜੇ ਕੇ ਤਕਰੀਬਨ 42 43 ਮਿੰਟ ਤੇ ਆਇਆ ਜੀ ਉਹ।
ਸਰ ਇਸ ਬੰਦੇ ਨੂੰ ਸ਼ਿਕਾਇਤ ਦੇਤੀ?
ਹਾਂਜੀ।
ਸ਼ਿਕਾਇਤ ਦੇਤੀ ਇਸ ਬੰਦੇ ਸਰ ਪੁਲਿਸ ਨੂੰ?
ਹਾਂਜੀ, ਤੁਸੀਂ ਹੁਣੀ ਨੋਟ ਕੀਤਾ।
ਨਹੀਂ, ਦੇਤੀ ਤੁਸੀਂ ਸਰ?
ਹਾਂਜੀ ਹਾਂਜੀ।
ਜੀ ਸਰ, ਜਿਹੜੀ ਚੋਰੀ ਹੈ ਸਰ ਗੀਤਾ ਕਲੋਨੀ, ਸਰ ਕੀ ਮਾਮਲਾ ਕੀ ਹੈ ਸਾਰਾ ਜੀ?
ਮਾਮਲਾ ਕੁਛ ਨਹੀਂ, ਇਹ ਪਤੀਲਾ ਜੀ ਹੈ ਕਮੇਡੀਅਨ।
ਜੀ।
ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ।
ਜੀ।
ਤੇ ਅਸੀਂ ਪਹੁੰਚੇ ਹਾਂ ਇੱਥੇ, ਆਣ ਕੇ ਇਹਨਾਂ ਦੇ ਤਾਲੇ ਕੋਈ ਨਹੀਂ ਟੁੱਟਿਆ।
ਜੀ।
ਪਰ ਲੇਕਿਨ ਬੰਦਾ ਅੰਦਰ ਜ਼ਰੂਰ ਦਾਖਲ ਹੋਇਆ, ਕਿਉਂਕਿ ਇਹਨਾਂ ਦੇ CCTV ਕੈਮਰੇ ਲੱਗੇ, ਉਹਨਾਂ ਦੇ ਵਿੱਚ ਪਤਾ ਲੱਗ ਰਿਹਾ ਵੀ ਅੰਦਰ ਦਾਖਲ ਹੋਇਆ ਬੰਦਾ।
ਠੀਕ ਹੈ। ਸਰ ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਕੁਛ ਸੋਨੇ ਦੇ ਗਹਿਣੇ ਆ ਔਰ 50,000 ਰੁਪਏ ਦੱਸਦੇ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ ਇਹਨਾਂ ਦੇ ਹੁਣ ਲੈ ਰਹੇ ਉਹਨਾਂ ਕੋਲ ਦਰਖਾਸਤ ਜਾਂ ਬਿਆਨ ਦੇ ਲਿਖਦੇ ਆ ਸਟੇਟਮੈਂਟ।
ਸਰ ਪਤਾ ਲੱਗਾ CCTV 'ਚ ਕਿੰਨੇ ਬੰਦੇ ਜਿਹੜੇ ਵਾਰਦਾਤ ਨੂੰ ਅੰਜਾਮ ਦੇ?
ਨਹੀਂ, ਸਿੰਗਲ ਬੰਦਾ ਇੱਕੋ ਆਇਆ ਵਾ।
ਓਕੇ, ਕਿਹੜਾ ਏਰੀਆ ਕਿਹੜਾ ਪੈਂਦਾ ਹੈ?
ਇਹ ਗੀਤਾ ਕਲੋਨੀ ਹੈ, ਥਾਣਾ ਨੂੰ ਭਾਰੂ ਕੈਂਪ।
ਥਾਣਾ ਕਿਹੜਾ ਪੈਂਦਾ ਸਰ ਉਹਨੂੰ? ਆਪਣਾ ਨਾਮ ਬੋਲ ਦਿਓ ਜੀ।
ਮੇਰਾ ਨਾਮ ਐਸਏ ਬਲਵਿੰਦਰ ਸਿੰਘ ਹੈ।
ਠੀਕ।